ਮੇਰਾ ਪੁੱਤ ਸਰਦਾਰ ਕਿਤੇ ਸਵਾ ਤੇ ਪਰ। ਹਾਏ।
ਇਹ ਜਦੋਂ ਕਿਹਾ ਸੀ ਰੋਂਦੀ ਹੈ ਨਾ।
ਵਿਦੇਸ਼ ਬੇਸ਼ੱਕ ਸਾਡੇ ਧੀਆਂ ਪੁੱਤਾਂ ਨੂੰ ਪਾਲ ਰਿਹਾ ਹੈ, ਪਰ ਉਹੀ ਵਿਦੇਸ਼ ਉਹਨਾਂ ਧੀਆਂ ਪੁੱਤਾਂ ਦੀਆਂ ਜ਼ਿੰਦਗੀਆਂ ਵੀ ਭਰੀ ਜਵਾਨੀ 'ਚ ਨਿਗਲ ਰਿਹਾ ਹੈ। ਆਏ ਦਿਨ ਕੋਈ ਨਾ ਕੋਈ ਗੱਭਰੂ, ਨੌਜਵਾਨ ਜਾਂ ਮੁਟਿਆਰ ਮੌਤ ਦੀ ਆਗੋਸ਼ 'ਚ ਚਲੀ ਜਾਂਦੀ ਹੈ। ਖਬਰ ਪੰਜਾਬ ਪਹੁੰਚਦੀ ਹੈ ਅਤੇ ਪਿੱਛੇ ਰਹਿ ਜਾਂਦੇ ਨੇ ਰੋਂਦੇ, ਵਿਲਕਦੇ, ਕੁਰਲਾਉਂਦੇ ਉਹਨਾਂ ਦੇ ਬੁੱਢੇ ਮਾਪੇ।
ਕੱਲ੍ਹ ਦੀ ਤੇ ਮੈਂ ਲੁਕਾ ਲੁਕਾ ਰੱਖਣ ਡਈ ਆ। ਮੈਂ ਕਿਹਾ ਮੇਰਾ ਪੁੱਤ ਸਰਦਾਰ ਕਿਤੇ ਸਵਾ ਤੇ ਪਰ। ਹਾਏ।
ਇਹ ਜਦੋਂ ਕਿਹਾ ਸੀ ਰੋਂਦੀ ਹੈ ਨਾ।
ਨਹੀਂ, ਅਜੇ ਥੋੜਾ ਚਿਰ।
ਅੱਛਾ, ਕਰਾ ਲਾ, ਕਰਾ ਲਾ ਵੱਡੀਆਂ।
ਮੈਂ ਕਿਹਾ ਸੋਹਣੀ ਲੱਗਦੀ, ਲੋਕੀ ਆਂਦੇ ਬਾਹਰ ਵਾਲੀ ਦੀ ਫੋਟੋ ਵੱਡੀ ਵੱਡੀ ਕਰਾ ਕੇ ਲਾਈ ਦੀ। ਮੈਂ ਕਿਹਾ ਸੋਹਣੀ ਲੱਗਦੀ, ਮੈਨੂੰ ਨਹੀਂ ਪਤਾ ਸੋਹਣੀ ਕਿਹੜੀ ਗੱਲੋਂ ਲੱਗਣ ਦੀ।
ਅਜਿਹੀ ਹੀ ਇੱਕ ਖਬਰ ਪਹੁੰਚੀ ਬਟਾਲਾ ਦੇ ਪਿੰਡ ਤਲਵੰਡੀ ਭਰਤ 'ਚ, ਜਿੱਥੋਂ ਦੇ ਰਹਿਣ ਵਾਲੇ 35 ਸਾਲਾ ਨੌਜਵਾਨ ਤਲਵਿੰਦਰ ਸਿੰਘ ਦੀ ਇੰਗਲੈਂਡ 'ਚ ਮੌਤ ਹੋ ਗਈ। ਮੌਤ ਦਾ ਕਾਰਨ ਹਾਰਟ ਅਟੈਕ ਦੱਸਿਆ ਗਿਆ। ਮੌਤ ਦੀ ਖਬਰ ਪਿੰਡ ਪਹੁੰਚੀ ਤਾਂ ਬੁੱਢੇ ਮਾਪੇ ਵੀ ਜਿਵੇਂ ਜਿਉਂਦੇ ਜੀ ਮਰ ਗਏ ਹੋਣ। ਘਰ 'ਚ, ਪਿੰਡ 'ਚ ਸੋਗ ਹੈ, ਮਾਤਮ ਹੈ ਅਤੇ ਰੋਣਾ ਕੁਰਲਾਉਣਾ ਹੈ।
14 ਸਾਲ ਮੇਰੇ ਪੁੱਤ ਨੂੰ ਗਏ ਨੂੰ ਹੋ ਗਏ। ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਘੱਲੇ ਬਾਹਰ, ਵੀ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਘੱਲੂਗਾ, ਪਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉੱਧਰ। ਸਰਕਾਰ ਨੂੰ ਉਹਨੇ ਦੇਤੀ। ਆਖਣਾ, ਮੰਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ, ਹਾਏ ਮੈਂ ਪੇਪਰ ਬਣਾਉਣ ਡਿਆ ਵਾਂ। ਆਂਦਾ ਸੀ ਹੁਣ ਮੈਂ ਆ ਜਾਣਾ ਵਾਂ ਮੰਮੀ, ਇੱਕ ਮਹੀਨਾ ਹੀ ਆ ਸਿਰਫ, ਨਵੇਂ ਸਾਲ 'ਚ ਮੈਂ ਆ ਜਾਣਾ ਵਾਂ, ਮੈਂ ਆਣ ਕੇ ਨਾ ਕੁਛ ਕਰੂੰਗਾ। ਮੈਂ ਨਾ ਵੇਖਿਆ ਘਰ, ਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾਂ। ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ, ਚੱਲ ਉੱਧਰ ਹੀ ਡਿਆ ਪੂਰੀ ਕਰਨ, ਕਰ ਲਾ। ਤਾਂ ਮੰਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲੂੰਗਾ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਬਣਨਾ ਕੀ ਨਹੀਂ ਬਣਨਾ। ਚੰਗਾ ਭਲਾ, ਨਾ ਕੋਈ ਦੁੱਖ ਨਾ ਕੋਈ ਤਕਲੀਫ ਮੇਰੇ ਪੁੱਤ ਨੂੰ ਕੋਈ ਨਹੀਂ। ਮੇਰੇ ਪੁੱਤ ਨੂੰ ਯਕਦਮ ਹੀ ਗੱਲਾਂ ਕਰਦਾ ਕਰਦਾ ਹੀ 9 ਵਜੇ ਮੈਨੂੰ ਫੋਨ ਆਉਂਦਾ ਵਾ, 12 ਵਜੇ ਸੱਸ ਨੂੰ ਆਉਣ ਡਿਆ ਵਾ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਵਾਪਰਨਾ ਕੀ ਨਹੀਂ।
ਕਰੀਬ 14 ਸਾਲ ਪਹਿਲਾਂ 2009 ਚ ਤਲਵਿੰਦਰ ਪਿੰਡ ਤੋਂ ਇੰਗਲੈਂਡ ਗਿਆ। 14 ਸਾਲਾਂ 'ਚ ਇੱਕ ਵਾਰ ਵੀ ਪਿੰਡ ਵਾਪਸ ਗੇੜਾ ਨਾ ਮਾਰਿਆ। ਮਾਪਿਆਂ ਨੂੰ ਆਪਣੇ ਕੋਲ ਬੁਲਾਉਣਾ ਚਾਹੁੰਦਾ ਸੀ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ ਅਤੇ ਹੁਣ ਮਾਪੇ ਅਪੀਲਾਂ ਕਰ ਰਹੇ ਨੇ ਕਿ ਘੱਟੋ-ਘੱਟ ਮਰਨ ਤੋਂ ਬਾਅਦ ਹੀ ਉਹਨਾਂ ਦੇ ਪੁੱਤ ਨੂੰ ਪਿੰਡ ਮੋੜ ਲਿਆਂਦਾ ਜਾਵੇ ਤਾਂ ਕਿ ਉਸ ਦਾ ਸੰਸਕਾਰ ਪਿੰਡ 'ਚ ਕੀਤਾ ਜਾ ਸਕੇ।
14 ਸਾਲ ਪਿੱਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ। 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਕਿ ਉਸ ਨੂੰ ਹਾਰਟ ਅਟੈਕ ਨਾਲ ਮੌਤ ਹੋ ਗਈ ਆ। ਫਿਰ ਮੈਂ ਘਰ ਦੇ ਜੀਆਂ ਨੂੰ ਮੈਂ ਉਠਾਲਿਆ ਵੀ ਤੁਸੀਂ ਫੋਨ ਨਹੀਂ ਚੁੱਕਿਆ ਜਾਂ ਵੇਖੋ ਫੋਨ ਮੈਨੂੰ ਆਉਣ ਡਿਆ ਵੀ ਉਹਦੀ ਮੌਤ ਹੋ ਚੁੱਕੀ ਹਾਰਟ ਅਟੈਕ ਦੇ ਨਾਲ। ਫਿਰ ਅਸੀਂ ਬਾਹਰ ਨੂੰ ਫੋਨ ਲਾਏ ਤੇ ਫਿਰ ਪਤਾ ਕੀਤਾ।
ਤੇ ਫਿਰ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਵੀ ਹਾਂ ਠੀਕ ਉਹਦੀ ਮੌਤ ਹੋ ਗਈ, ਅੱਗ ਲੱਗੀ।
ਘਰ ਦੇ ਹਾਲਾਤ ਹੀ ਨਹੀਂ ਸੁਧਾਰ ਰਹੇ 14 ਸਾਲ ਦੇ।
ਨਾ ਜੀ, 14 ਸਾਲਾਂ 'ਚ ਅਸੀਂ ਘਰ ਦੇ ਹਾਲਾਤ ਨਹੀਂ ਸੁਧਾਰ ਸਕੇ, ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤਾਂ ਸਾਰੀਆਂ ਲਾਤੀ ਉੱਧਰ, ਤੇ ਮੁੜ ਕੇ ਸਾਥੋਂ ਆਪਣਾ ਆਪ ਸੁਧਾਰਿਆ ਨਹੀਂ ਗਿਆ। ਸਾਡੇ ਮਕਾਨ ਵੇਖੋ ਸਾਰੇ ਢੱਠੇ ਆ, ਬਾਲਿਆਂ ਦੇ ਮਕਾਨ ਨੇ ਤੇ ਸਾਰੇ ਢੱਠੇ ਹੋਏ ਆ।
ਕੀ ਅਪੀਲ ਕੀ ਕਰਦੇ?
ਅਸੀਂ ਅਪੀਲ ਕਰਦੇ ਗੌਰਮੈਂਟ ਗਾੜੀ ਵੀ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ। ਤੇ ਕੋਈ ਨੇ ਸਰਕਾਰ ਨੇ ਵੀ ਸਾਡੀ ਅਜੇ ਤੱਕ ਮਦਦ ਨਹੀਂ ਕੀਤੀ, ਨਾ ਅੱਜ ਤੱਕ 3 ਦਿਨ ਹੋ ਗਿਆ, ਅਜੇ ਤੱਕ ਸਾਡੇ ਕੋਲ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋਲ।
ਚੰਗੇ ਭਵਿੱਖ ਖਾਤਰ ਪੰਜਾਬੀ ਨੌਜਵਾਨ ਪੰਜਾਬ ਛੱਡ ਕੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਕੁਝ ਕਰਨਾ ਚਾਹੁੰਦੇ ਨੇ, ਕੁਝ ਬਣਨਾ ਚਾਹੁੰਦੇ ਨੇ, ਪਰ ਕੋਈ ਨਾ ਕੋਈ ਅਣਹੋਣੀ ਘਟਨਾ ਉਹਨਾਂ ਨੂੰ ਸਦਾ ਲਈ ਮਾਪਿਆਂ ਤੋਂ ਅਤੇ ਪੰਜਾਬ ਤੋਂ ਦੂਰ ਕਰ ਰਹੀ ਹੈ। ਮੌਤ ਉਹਨਾਂ ਨੂੰ ਆਪਣੇ ਆਗੋਸ਼ 'ਚ ਲੈ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.